ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਫਿਰ ਤੋਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਡਿਜ਼ਾਈਨਿੰਗ ਅਲੱਗ ਲੈ ਕੇ ਆਏ ਹਾਂ ਥੋੜ੍ਹੀ। ਅੱਜ ਰਾਮਟੈਕਸ ਦੇ ਸੂਟ ਜ਼ਰੂਰ ਨੇ, ਪਰ ਡਿਜ਼ਾਈਨਿੰਗ ਅਲੱਗ ਆ, ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਹੈ। ਇਸ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਤੇ ਹਰੇਕ ਏਜ ਵਾਸਤੇ ਸੂਟ ਹੋਣਗੇ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਨੇ ਅੱਜ ਦੀ ਵੀਡੀਓ ਦੇ। ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ। ਪ੍ਰਿੰਟ ਤੁਸੀਂ ਦੇਖ ਲਿਓ ਸੂਟ ਦਾ, ਕੁਛ ਇਦਾਂ ਦੀ ਹੈਗੀ ਆ ਪ੍ਰਿੰਟਿੰਗ। ਇਹ ਜਿਹੜਾ ਕਲੀਆਂ ਸਟਾਈਲ ਨੀਚੇ ਨੂੰ ਜਾਂਦਾ, ਇਹ ਵੀ ਪ੍ਰਿੰਟ ਹੀ ਆ, ਇਹਦੇ ਵਿੱਚ ਕੋਈ ਵਰਕ ਨਹੀਂ, ਕੋਈ ਲੇਸ ਨਹੀਂ। ਬਹੁਤ ਸੋਹਣਾ ਪ੍ਰਿੰਟ ਹੋਇਆ ਵਾ ਸੂਟ ਆ। ਤੇ ਘੇਰੇ ਤੇ ਹੈਗਾ ਜੀ ਇਹ ਵਰਕ, ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਕਟ ਵਰਕ ਕੀਤਾ ਹੋਇਆ ਇਹ। ਤੇ ਪਿਓਰ ਕੈਮਰਿਕ ਕਾਟਨ ਦੀ ਹੈਗੀ ਆ ਸਲਵਾਰ। ਜਿਹੜੇ ਕਲਰ ਦਾ ਇਹ ਪੱਟੀ ਹੋਏਗੀ, ਉਸ ਕਲਰ ਦੀ ਸਲਵਾਰ ਹੋਏਗੀ ਇਹਦੇ ਨਾਲ। ਤੇ ਦੁਪੱਟੇ ਰਹਿਣਗੇ ਇਹਦੇ ਨਾਲ ਮਸਲੀਨ ਦੇ ਜੀ, ਡਬਲ ਸ਼ੇਡਡ ਐਦਾਂ। ਦੁਪੱਟੇ ਕਾਫੀ ਲੰਮੇ ਚੌੜੇ ਨੇ, ਪਿਓਰ ਕਾਟਨ ਮਸਲੀਨ ਦੇ ਦੁਪੱਟੇ ਆ। ਤੇ 2400 ਹੈਗਾ ਜੀ ਪ੍ਰਾਈਸ ਸੂਟ ਦਾ। ਕੁਛ ਇਦਾਂ ਦੀ ਲੁੱਕ ਆਏਗੀ, ਠੀਕ ਹੈ ਜੀ। ਇਹਦੇ ਵਿੱਚ ਕਲਰ ਦਿੰਨੇ ਆ ਤੁਹਾਨੂੰ। ਇਸ ਦੇ ਵਿੱਚ ਇਹ ਨਿਓਨ ਜਿਹੇ ਸ਼ੇਡ ਦੀ ਸਲਵਾਰ ਆ ਜਾਏਗੀ, ਇਹ ਵਾਲੀ ਮਹਿੰਦੀ ਨਿਓਨ ਜਿਹਾ ਕਲਰ ਆ। ਤੇ ਇਹਦੇ ਵਿੱਚ ਆ ਜਾਏਗੀ ਇਹ ਸੀ ਗ੍ਰੀਨ ਜਿਹੇ ਕਲਰ ਦੀ ਸਲਵਾਰ, ਕੁਛ ਇਦਾਂ ਦੀ। ਸ਼ਰਟ ਦਾ ਪ੍ਰਿੰਟ ਸੇਮ ਆ। ਇਹ ਆ ਜਾਏਗੀ ਜੀ ਇਹ ਪਰਪਲ ਜੀ, ਬਲੈਕਿਸ਼ ਪਰਪਲ ਆ, ਬਹੁਤ ਪਿਆਰਾ ਜਿਹਾ ਸ਼ੇਡ ਆ। ਕਲਰ ਬਹੁਤ ਸੋਹਣੇ ਆ ਸਾਰੇ ਤੇ ਪ੍ਰਿੰਟ ਬਹੁਤ ਸੋਹਣੇ ਆ ਸੂਟਾਂ ਦੇ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ 2400, ਸ਼ਿਪਿੰਗ ਰਹੇਗੀ ਅਲੱਗ ਤੋਂ। ਨੈਕਸਟ ਦਿੰਨੇ ਆ ਜੀ 2500 ਦਾ ਸੂਟ ਆ। ਇਹ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ, ਰਿਪੀਟ ਬੁੱਕ ਹੈ ਸਾਡੇ ਪਾਸ। ਲਾਈਨਾਂ ਇਦਾਂ, ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਕਾਫੀ ਸਾਰੀ ਡਿਮਾਂਡ ਸੀਗੀ ਇਸ ਸਟੱਫ ਦੀ ਵੀ। ਘੇਰੇ ਤੇ ਔਰਗੈਂਜ਼ਾ ਲੱਗਿਆ ਹੋਇਆ ਬਹੁਤ ਪਿਆਰਾ ਜਿਹਾ ਤੇ ਪਲੇਨ ਸਲਵਾਰ ਇਹਦੇ ਨਾਲ। 2.5-2.5 ਮੀਟਰ ਦੀ ਕੱਟ ਆ ਜੀ ਤੇ 2500 ਹੈਗਾ ਪ੍ਰਾਈਸ ਸੂਟ ਦਾ। ਤੇ ਇਹਨਾਂ ਦੇ ਨਾਲ ਪਿਓਰ ਕੋਟਾ ਡੋਰੀਏ ਦੇ ਹੈਗੇ ਨੇ ਦੁਪੱਟੇ। ਇਹ ਸੌਫਟ ਕੋਟਾ ਹੈ, ਜਿਹੜੇ ਵੀ ਅੱਜ ਦਿਖਾਵਾਂਗੇ ਤੁਹਾਨੂੰ। ਇੱਕ ਕਾਟਨ ਦੀ ਤਰ੍ਹਾਂ ਇਹ ਕੋਟਾ ਡੋਰੀਏ ਦੇ ਦੁਪੱਟੇ ਨੇ, ਬਹੁਤ ਪਿਆਰੀ ਲਾਈਨਾਂ ਵਾਲੇ ਤੇ ਲੰਮੇ ਚੌੜੇ ਦੁਪੱਟੇ ਨੇ ਜੀ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ ਤੇ ਇਹਦੇ ਵਿੱਚ ਤੁਹਾਨੂੰ ਇਹ ਪਰਪਲ ਜਿਹੇ ਸ਼ੇਡ ਦੀ ਸਲਵਾਰ ਮਿਲ ਜਾਏਗੀ। ਇਹ ਵਾਲੀ ਸਲਵਾਰ ਆ, ਠੀਕ ਹੈ। ਤੇ ਇਹ ਸੇਮ ਹੀ ਡਿਜ਼ਾਈਨ ਦੇ ਵਿੱਚ ਆ ਸੂਟ।
ਦੋ ਕਲਰ ਨੇ। ਨੈਕਸਟ ਦਿਖਾ ਰਹੇ ਹਾਂ ਜੀ। ਇਹ ਲੈ ਸਕਦੇ ਆ ਜਿਹੜੇ ਪਹਿਲਾਂ ਰਹਿ ਗਏ ਸੀਗੇ। ਇਹ ਸਾਰੀ ਕੈਟਾਲੌਗ ਬੁੱਕ ਦੁਬਾਰਾ ਸਾਡੇ ਪਾਸ ਆ ਗਈ ਆ, 2.5 ਮੀਟਰ ਦੀ ਸਲਵਾਰ ਦੇ ਨਾਲ। ਬਹੁਤ ਪਿਆਰੇ ਲਾਈਨ ਵਾਲੇ ਸੂਟ ਨੇ, ਬਹੁਤ ਸੋਹਣੇ। ਇਹ ਪੈਚ ਹੋਇਆ ਵਾ, ਪ੍ਰਿੰਟ ਨਹੀਂ ਹੈਗਾ ਜੀ। ਬਹੁਤ ਸੋਹਣੀ ਪੈਚਿੰਗ ਹੋਈ ਵੀ ਆ। ਘੇਰੇ ਤੇ ਵਰਕ ਮਿਲ ਜਾਏਗਾ, ਦੁਪੱਟਾ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਬਹੁਤ ਸੋਹਣਾ ਜਿਹਾ, ਤੇ ਇਹਦੇ ਨਾਲ ਟਾਈ ਐਂਡ ਡਾਈ ਦਾ ਕੋਟਾ ਡੋਰੀਆ ਦਾ ਬਹੁਤ ਪਿਆਰਾ ਦੁਪੱਟਾ। ਠੀਕ ਹੈ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਪੀਚ ਸ਼ੇਡ ਬਹੁਤ ਸੋਹਣਾ ਹੈ। ਤੇ ਸੇਮ ਹੀ ਬੁੱਕ ਦੇ ਵਿੱਚ ਨੈਕਸਟ ਲਾਈਨ ਵਾਲਾ ਡਿਜ਼ਾਈਨ ਦਿਖਾਉਂਦੇ ਆ। ਉੱਪਰੋਂ ਗ੍ਰੇ ਤੇ ਆਫ ਵਾਈਟ ਤੇ ਬਿਲਕੁਲ ਬਰੀਕ ਦੇ ਵਿੱਚ ਲਾਈਨ ਹੈ, ਤੇ ਇਹਦਾ ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਦੇਖੋ, ਇਹਨਾਂ ਨੇ ਥੋੜਾ ਜਿਹਾ ਫਰੋਕ ਸਟਾਈਲ 'ਚ ਬਣਾਇਆ ਹੋਇਆ। ਤੁਸੀਂ ਇਦਾਂ ਦੀ ਲੁੱਕ ਵੀ ਦੇ ਸਕਦੇ ਹੋ ਸੂਟ ਨੂੰ। ਸਟਿਚਿੰਗ ਟਾਈਮ ਕਿਸੇ ਵੀ ਤਰ੍ਹਾਂ ਤੁਸੀਂ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ। ਦੇਖੋ ਜੀ ਸੂਟ, ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਦੁਪੱਟੇ ਬਿਲਕੁਲ ਸੌਫਟ ਹੈ ਕੋਟੇ ਦੇ। ਇਹਦਾ ਸੈਕਿੰਡ ਕਲਰ ਹੈ, ਇਸ 'ਚ ਲੈਮਨ ਸ਼ੇਡ ਦੀ ਸਲਵਾਰ ਆਏਗੀ। ਤੇ ਇੱਕ ਡਿਜ਼ਾਈਨ ਹੈਗਾ ਇਹਦੇ ਵਿੱਚ। ਇਹ ਲਾਸਟ ਹੀ ਸੂਟ ਰਹਿ ਗਿਆ। ਬਹੁਤ ਸੋਹਣਾ ਕਲਰ ਡਿਜ਼ਾਈਨ, ਸਾਰੇ 'ਚ ਮਸ਼ੀਨੀ ਵਰਕ ਹੋਇਆ ਹੋਇਆ। ਤੇ ਦੁਪੱਟਾ ਇਹਦਾ, ਇਹਨਾਂ ਨੇ ਥੋੜੀ ਜਿਹੀ ਲੌਂਗ ਫਰੋਕ ਬਣਾਈ ਵੀ ਹੈ, ਇਹ ਵੀ ਸੂਟ ਸੋਹਣਾ ਲੱਗਦਾ ਹੈ। ਤੇ ਪ੍ਰਾਈਸ ਹੈਗਾ ਜੀ 2500, 2500। ਨੈਕਸਟ ਇਹ ਰਿਪੀਟ ਸੈੱਟ ਆ ਗਿਆ ਸਾਰਾ। ਤੁਸੀਂ ਇਹ ਸੂਟ ਵੀ ਦੇਖ ਸਕਦੇ ਹੋ। 2900 ਹੈਗਾ ਪ੍ਰਾਈਸ। ਇਹ ਰਿਪੀਟਡ ਨੇ ਜੀ ਸਾਰੇ ਸੂਟ, ਜਿਨ੍ਹਾਂ ਦੀਆਂ ਫੋਟੋਆਂ ਬਹੁਤ ਸਾਰੀਆਂ ਆਉਂਦੀਆਂ ਸੀ ਸਾਡੇ ਕੋਲ। ਤੇ ਤੁਸੀਂ ਹੁਣ ਇਹਨਾਂ ਚੋਂ ਜਿਹੜਾ ਸੂਟ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਇਹ ਆਲ ਓਵਰ ਸੂਟ ਆ ਤੇ ਸਾਰੀ ਮਸ਼ੀਨੀ ਵਰਕ ਹੈ ਜੀ। ਰਾਮਟੈਕਸ ਬ੍ਰਾਂਡ ਦਾ ਸੂਟ ਆ। ਇਹ ਪਿਓਰ ਲੀਲਨ ਦੇ ਉੱਪਰ ਆ ਇਹ ਵਾਲਾ ਸੂਟ ਆ ਜਿਹੜਾ। ਇਦਾਂ ਰਹੇਗਾ ਇਹਦਾ ਦੁਪੱਟਾ। ਦੁਪੱਟਾ ਮਸਲੀਨ ਦਾ ਬਹੁਤ ਪਿਆਰਾ ਜਿਹਾ, ਵਿੱਚ ਵੀ ਲੇਸਿਸ ਤੇ ਸਾਈਡ ਤੇ ਵੀ ਲੇਸਿਸ ਦੇ ਕੇ ਬਹੁਤ ਸੋਹਣਾ ਦੁਪੱਟਾ ਬਣਾਇਆ ਹੋਇਆ। ਠੀਕ ਹੈ ਜੀ, 2900 ਹੈਗਾ ਇਹ ਸੂਟ ਦਾ ਪ੍ਰਾਈਸ। ਇਹਦੇ ਨਾਲ ਦੇ ਅਸੀਂ ਬਹੁਤ ਸਾਰੇ ਦਿਖਾਏ ਆ 3200, 3500 ਦੀ ਰੇਂਜ ਦੇ ਵੀ। ਇਹ ਸੂਟ ਹੈਗਾ ਜੀ 2900 ਦੇ ਵਿੱਚ, 2900 ਹੈਗਾ ਪ੍ਰਾਈਸ। ਕਲਰ ਹੈਗੇ ਤਿੰਨ, ਤਿੰਨੋਂ ਹੀ ਕਲਰ ਸੋਹਣੇ ਆ।
ਨੈਕਸਟ ਕਲਰ ਪ੍ਰਿੰਟ ਦਿਖਾਉਂਦੇ ਆ ਜੀ ਤੁਹਾਨੂੰ। ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਨੈਕ ਦੇ ਉੱਪਰ ਬਹੁਤ ਪਿਆਰਾ ਡਿਜ਼ਾਈਨ ਪੈਚ ਵਰਕ ਹੋਇਆ ਹੋਇਆ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਠੀਕ ਹੈ ਜੀ। ਤੇ ਇਹਦੇ ਨਾਲ ਬਣੇ ਹੋਏ ਆ ਸਲਵਾਰ ਦੇ ਪੌਂਚੇ, ਬਹੁਤ ਪਿਆਰੇ ਜਿਹੇ। ਇਹ ਸਲਵਾਰ ਦੇ ਪੌਂਚਿਆਂ ਤੇ ਕੰਮ ਹੈ। ਪ੍ਰਿੰਟ ਸ਼ਰਟ ਦੇ ਨਾਲ ਪੌਂਚਾ ਵਰਕ ਤੇ ਦੁਪੱਟੇ ਤੇ ਵੀ ਵਰਕ ਆ। ਕੁਛ ਇੱਦਾਂ ਦੀ ਲੁੱਕ ਹੈ ਜੀ ਸੂਟ ਦੀ। ਏ ਲਾਈਨ 'ਚ ਬਣਾਓ ਚਾਹੇ ਸਿੰਪਲ ਸੂਟ ਬਣਾਓ, ਉਹ ਤੁਹਾਡੀ ਚੁਆਇਸ ਆ। ਪਿਓਰ ਦਾ ਦੁਪੱਟਾ, ਕਾਰਨਰ 'ਚ ਰਹਿਣਗੇ ਫਲਾਰ ਤੇ ਫੋਰ ਸਾਈਡ ਲੇਸਿਸ ਦੇ ਨਾਲ ਫਿਨਿਸ਼ ਕੀਤਾ ਹੋਇਆ ਦੁਪੱਟਾ ਪਿਓਰ ਤੇ ਹੈ ਬਿਲਕੁਲ। ਇਹਦੇ ਕਲਰ ਬਹੁਤ ਸੋਹਣੇ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਪੌਂਚਿਆਂ ਤੇ ਵਰਕ ਰਹੇਗਾ ਜੀ ਸਾਰੇ ਸੂਟਾਂ ਤੇ। ਰਾਮਟੈਕਸ ਬ੍ਰਾਂਡ ਦੇ ਸੂਟ ਨੇ ਇਹ ਵੀ। ਕਲਰ ਪ੍ਰਿੰਟਿੰਗ ਇਹ ਬਹੁਤ ਸੋਹਣੀ ਹੈ ਸੂਟਾਂ ਦੇ। ਪ੍ਰਾਈਸ ਹੈਗਾ ਇਹ 29, ਸੌਰੀ, ਹਾਂਜੀ, 2900, 2900 ਹੈਗਾ ਪ੍ਰਾਈਸ। ਕਲਰ ਬਹੁਤ ਪਿਆਰੇ ਪਿਆਰੇ ਆ। ਨੈਕਸਟ ਦੇ ਰਹੇ ਹਾਂ ਪ੍ਰਿੰਟ ਦੇ ਉੱਪਰ। ਪ੍ਰਿੰਟ ਇਹ ਪਹਿਲਾਂ ਤਾਂ ਪਿਆਰਾ ਬਹੁਤ। ਨੈਕ ਦੇ ਉੱਪਰ ਵਰਕ ਵਾਲੀ ਪੱਟੀ ਆ ਜੀ ਤੇ ਨੀਚੇ ਨੂੰ ਕਲੀਆਂ ਸਟਾਈਲ 'ਚ ਇਹਦੀ ਲੇਸ ਲੱਗ ਕੇ ਜਾ ਰਿਹਾ ਸੂਟ। ਇਹ ਬਣਿਆ ਹੋਇਆ ਬਹੁਤ ਯੂਨੀਕ ਜਿਹਾ ਘੇਰਾ। ਇਹਦੇ ਨਾਲ ਹੈਗੇ ਆ ਇਹ ਬਾਟਮ, ਸਲਵਾਰ, ਸਲਵਾਰ ਦੇ ਪੌਂਚਿਆਂ ਤੇ ਹੈਗਾ ਜੀ ਕੰਮ। ਕਲਰ ਹੀ ਬਹੁਤ ਸੋਹਣਾ ਹੈ। ਇਹ ਵੀ ਸੂਟ ਵਿਦਆਊਟ ਲਾਈਨਿੰਗ ਬਣੇਗਾ। ਇਹਦੇ ਨਾਲ ਮਸਲੀਨ ਦੇ ਪੇਂਟ ਵਾਲੇ ਦੁਪੱਟੇ। ਇਹ ਲੁੱਕ ਆਏਗੀ ਜੀ ਦੁਪੱਟੇ ਦੇ। ਬਹੁਤ ਸੋਹਣਾ ਦੁਪੱਟਾ ਹੈ। ਲੇਸਿਸ ਲਗਾ ਕੇ ਹਾਈਲਾਈਟ ਕੀਤਾ ਹੋਇਆ ਤੇ ਸਾਰੇ ਦੁਪੱਟੇ 'ਚ ਪੇਂਟ ਰਹੇਗਾ। ਠੀਕ ਹੈ ਜੀ। ਨੈਕਸਟ ਦਿਖਾਉਂਦੇ ਆ ਸੇਮ ਦੇ 2950 ਹੈਗਾ ਇਹ ਸੂਟ ਦਾ ਪ੍ਰਾਈਸ, 2950। ਤੇ ਕਲਰ ਦੇਖੋ ਜੀ, ਬਹੁਤ ਸੋਹਣੇ ਕਲਰ, ਪੌਂਚਿਆਂ ਤੇ ਵਰਕ ਸੂਟ ਦੇ। ਇਹ ਵਰਕ ਰਹੇਗਾ ਪੌਂਚਿਆਂ ਤੇ। ਬਹੁਤ ਖਿੜ ਰਿਹਾ ਸੂਟ। ਤੇ ਇੱਕ ਕਲਰ ਤੁਹਾਨੂੰ ਇਹ ਸਕਿਨ ਮਿਲ ਜਾਏਗਾ। ਇਹ ਵੀ ਮਤਲਬ ਕਲਰ ਸਾਰੇ ਬਹੁਤ ਸੋਹਣੇ ਆ।
2950 ਹੈਗਾ ਜੀ ਪ੍ਰਾਈਸ, 2950। ਇਹ ਸੂਟ ਵੀ ਰਿਪੀਟ ਸੈੱਟ ਆ ਗਿਆ ਸਾਡੇ ਕੋਲ। ਇਹਦਾ ਹੈਗਾ ਜੀ ਪ੍ਰਾਈਸ ਸੌਰੀ 3500। ਇਹ ਸਾਰੇ ਫਰੰਟ ਹੈਵੀ ਆ। ਇਹ ਬਹੁਤ ਸਾਰੀਆਂ ਫੋਟੋਆਂ ਸੀਗੀਆਂ ਸਾਡੇ ਕੋਲ ਇਹ ਸੂਟ ਦੀਆਂ ਵੀ। ਇਹ ਮੇਰੇ ਖਿਆਲ 'ਚ ਮੈਂ 10 ਕੁ ਦਿਨ ਪਹਿਲਾਂ ਦਿਖਾਇਆ ਸੀਗਾ ਸੂਟ। ਇਹ ਰਿਪੀਟ ਸੈੱਟ ਆ ਗਿਆ ਸਾਰੇ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਇਹ ਦੇਖੋ ਜੀ ਸੂਟ, ਦੁਪੱਟਾ ਪੇਂਟ ਵਾਲਾ, ਪਿਓਰ ਮਸਲੀਨ ਦਾ। ਇਹ 'ਚ ਕਲਰ ਆ ਜਾਣਗੇ। ਕਲਰ ਚਾਰ, ਸੌਰੀ ਤਿੰਨ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.